ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ ਜਿਹੜੀ ਤੁਹਾਨੂੰ ਸੌਂਪ ਦਿੱਤੀ ਕਿ ਪ੍ਰਭੂ ਯਿਸੂ ਨੇ ਜਿਸ ਰਾਤ ਉਹ ਫੜਵਾਇਆ ਗਿਆ ਸੀ, ਰੋਟੀ ਲਈ ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ, ਇਹ ਮੇਰਾ ਸਰੀਰ ਹੈ ਜੋ ਤੁਹਾਡੇ ਲਈ ਹੈ, ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ। ਇਸੇ ਤਰ੍ਹਾਂ ਉਸ ਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਵੀ ਲਿਆ ਅਤੇ ਕਿਹਾ, ਜੋ ਇਹ ਪਿਆਲਾ ਮੇਰੇ ਲਹੂ ਵਿੱਚੋਂ ਨਵਾਂ ਨੇਮ ਹੈ, ਜਦ ਕਦੇ ਤੁਸੀਂ ਇਹ ਨੂੰ ਪੀਵੋ ਤਾਂ ਮੇਰੀ ਯਾਦਗਿਰੀ ਲਈ ਇਹ ਕਰਿਆ ਕਰੋ।
ਹਾਲੇਲੂਇਆ। ਤਾਂ ਵਚਨ 'ਚ ਲਿਖਿਆ, ਸੰਤ ਪੌਲਸ ਕਹਿੰਦਾ ਇਹ ਗੱਲ ਜਿਹੜੀ ਹੈ ਮੈਂ ਕਿਹਦੇ ਕੋਲ ਪਾਈ ਆ? ਪ੍ਰਭੂ ਤੋਂ ਪਾਈ ਆ, ਤੇ ਜਿਹੜੀ ਹੁਣ ਮੈਂ ਤੁਹਾਨੂੰ ਸੌਂਪ ਦਿੱਤੀ ਆ। ਆਂਦਾ ਇਹ ਗੱਲ ਮੈਂ ਪ੍ਰਭੂ ਦੇ ਕੋਲੋਂ ਪਾਈ ਤੇ ਹੁਣ ਮੈਂ ਤੁਹਾਨੂੰ ਇਹ ਸੌਂਪ ਦਿੱਤੀ ਹੈ ਕਿ ਜਿਸ ਰਾਤ ਯਿਸੂ ਮਸੀਹ ਫੜਾਇਆ ਗਿਆ ਸੀ, ਉਹਨੇ ਰੋਟੀ ਲਈ, ਸ਼ੁਕਰ ਕਰਕੇ ਤੋੜੀ ਅਤੇ ਕਿਹਾ, ਇਹ ਮੇਰਾ ਸਰੀਰ, ਇਹਦੇ ਵਿੱਚੋਂ ਖਾਓ। ਹਾਲੇਲੂਇਆ। ਤੇ ਮੇਰੀ ਯਾਦਗਿਰੀ ਦੇ ਲਈ ਕਰਿਆ ਕਰੋ। ਫਿਰ ਇਸੇ ਤਰ੍ਹਾਂ ਉਹਨੇ ਪਿਆਲਾ ਲਿਆ ਔਰ ਸ਼ੁਕਰ ਕਰਕੇ ਆਪਣੇ ਚੇਲਿਆਂ ਨੂੰ ਦਿੱਤਾ। ਉਹਨੇ ਕਿਹਾ, ਇਹਦੇ ਵਿੱਚੋਂ ਪੀਓ, ਕਿਉਂਕਿ ਇਹ ਮੇਰਾ ਨਵੇਂ ਨੇਮ ਦਾ ਲਹੂ ਜੋ ਬਹੁਤਿਆਂ ਦੇ ਪਾਪਾਂ ਦੀ ਮਾਫੀ ਲਈ ਵਹਾਇਆ ਗਿਆ। ਤੇ ਜਦੋਂ ਤੁਸੀਂ ਇਹਦੇ ਵਿੱਚ ਸਾਂਝੀ ਹੋਵੋ, ਇਸ ਪਿਆਲੇ ਵਿੱਚ ਸਾਂਝੀ ਹੋਵੋ, ਇਸ ਰੋਟੀ ਵਿੱਚ ਸਾਂਝੀ ਹੋਵੋ, ਤਾਂ ਵਚਨ 'ਚ ਲਿਖਿਆ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਜਦ ਤੱਕ ਕਿ ਉਹ ਨਾ ਆਵੇ। ਓਨਾ ਚਿਰ ਤੁਸੀਂ ਕੀ ਕਰਦੇ ਰਹਿਣਾ? ਉਹਦੀ ਮੌਤ ਦਾ ਪ੍ਰਚਾਰ ਕਰਦੇ ਰਹਿਣਾ ਕਿ ਤੁਹਾਡੇ ਲਈ ਉਹ ਮਾਰਿਆ ਗਿਆ, ਤੁਹਾਡੇ ਗੁਨਾਹਾਂ ਦੇ ਲਈ, ਤੁਹਾਡੀਆਂ ਬਦੀਆਂ ਦੇ ਲਈ, ਤੁਹਾਡੇ ਪਾਪਾਂ ਵਾਸਤੇ। ਹਾਲੇਲੂਇਆ। ਹਾਂਜੀ, ਅੱਗੇ ਸਤਾਈ ਆਇਤ।
ਇਸ ਕਰਕੇ ਜੋ ਕੋਈ ਅਯੋਗਤਾ ਨਾਲ ਇਹ ਰੋਟੀ ਖਾਵੇ ਅਥਵਾ ਪ੍ਰਭੂ ਦਾ ਪਿਆਲਾ ਪੀਵੇ, ਸੋ ਪ੍ਰਭੂ ਦੇ ਸਰੀਰ ਅਤੇ ਲਹੂ ਦਾ ਦੋਸ਼ੀ ਹੋਵੇਗਾ।
ਹਾਲੇਲੂਇਆ। ਅਸੀਂ ਆਪਣੇ ਆਪ ਨੂੰ ਜਾਂਚ ਕੇ ਸਾਂਝੀ ਹੋਣਾ, ਜਾਂਚੇ ਤੋਂ ਬਿਨਾਂ ਨਹੀਂ ਸਾਂਝੀ ਹੋਣਾ। ਇਹਦੇ ਵਿੱਚ ਜਦੋਂ ਤੁਸੀਂ ਜਾਂਚੇ ਤੋਂ ਬਿਨਾਂ ਸਾਂਝੀ ਹੋਵੋਗੇ, ਆਪਣੇ ਆਪ ਨੂੰ ਪਰਖੇ ਤੋਂ ਬਿਨਾਂ ਸਾਂਝੀ ਹੋਵੋਗੇ, ਆਪਣੇ ਆਪ ਨੂੰ ਔਰ ਪਰਮੇਸ਼ਵਰ ਦੇ ਲੋਕਾਂ ਨੂੰ ਮਾਫ ਕੀਤੇ ਤੋਂ ਬਿਨਾਂ ਇਹਦੇ ਵਿੱਚ ਸਾਂਝੀ ਹੋਵੋਗੇ, ਤਾਂ ਵਚਨ 'ਚ ਲਿਖਿਆ ਤੁਹਾਡੇ ਉੱਤੇ ਡੰਨ ਲੱਗੇਗਾ, ਤੁਹਾਡੇ ਉੱਤੇ ਬਿਮਾਰੀਆਂ ਆਉਣਗੀਆਂ, ਹਾਲਾਤ ਆਉਣਗੇ, ਪਰੇਸ਼ਾਨੀਆਂ ਆਉਣਗੀਆਂ। ਕਿਉਂਕਿ ਵਚਨ ਉਨੱਤੀ ਆਪਾਂ ਆਇਤ ਪੜ੍ਹਦੇ ਤਾਂ ਲਿਖਿਆ, ਜਿਹੜਾ ਖਾਂਦਾ ਤੇ ਪੀਂਦਾ ਜੇ ਉਹ ਸਰੀਰ ਦੀ ਜਾਂਚ ਨਾ ਕਰੇ ਤਾਂ ਆਪਣੇ ਉੱਤੇ ਡੰਨ ਲਾ ਕੇ ਖਾਂਦਾ ਤੇ ਪੀਂਦਾ। ਇਸੇ ਕਾਰਨ ਬਾਹਲੇ ਤੁਹਾਡੇ ਵਿੱਚ ਨਿਤਾਣੇ ਅਤੇ ਰੋਗੀ ਹਨ ਅਤੇ ਕਈ ਸੁੱਤੇ ਪਏ ਹਨ। ਹਾਲੇਲੂਇਆ। ਪਰ ਜੇ ਅਸੀਂ ਆਪਣੇ ਆਪ ਨੂੰ ਜਾਂਚਦੇ ਤਾਂ ਜਾਂਚੇ ਨਾ ਜਾਂਦੇ। ਹਾਲੇਲੂਇਆ। ਆਂਦਾ ਇਸੇ ਕਾਰਨ ਤੁਹਾਡੇ ਵਿੱਚ ਕੀ ਨੇ? ਨਿਤਾਣੇ ਆ, ਕਈ ਰੋਗੀ ਤੇ ਕਈ ਸੁੱਤੇ ਪਏ ਨੇ। ਹਾਲੇਲੂਇਆ। ਸੁੱਤੇ ਪਏ ਦਾ ਮਤਲਬ ਹੁੰਦਾ ਆ ਕਿ ਆਪਾਂ ਵਚਨ ਨੂੰ ਸੁਣਿਆ ਪਰ ਅਸਰ ਨਹੀਂ ਕੀਤਾ।
ਅਸੀਂ ਵਚਨ ਨੂੰ ਸੁਣ ਲਿਆ ਪਰ ਉਹਦੇ ਤੇ ਅਮਲ ਨਹੀਂ ਕੀਤਾ, ਉਹਦੇ ਅਨੁਸਾਰ ਚੱਲੇ ਨਹੀਂ। ਵਚਨ 'ਚ ਲਿਖਿਆ, ਇਸੇ ਕਾਰਨ ਫਿਰ ਕਈ ਤੁਹਾਡੇ ਵਿੱਚ ਕੀ ਨੇ? ਰੋਗੀ, ਨਿਤਾਣੇ ਤੇ ਕਈ ਸੁੱਤੇ ਪਏ। ਸੁੱਤੇ ਉਹ ਨਹੀਂ ਜਿਹੜੇ ਆਪਾਂ ਨੀਂਦ ਰਾਤ ਦੇ ਸੌਂਦੇ, ਸੁੱਤੇ ਉਹ ਉਹਨਾਂ ਦੀ ਆਤਮਾ ਸੁੱਤੀ ਪਈ, ਕੋਈ ਅਸਰ ਨਹੀਂ ਹੁੰਦਾ, ਚੰਗੇ ਢੀਠ ਬਣ ਜਾਣਾ। ਹਾਲੇਲੂਇਆ। ਕੋਈ ਅਸਰ ਨਹੀਂ ਕਰਨਾ ਕਿ ਕੀ ਕਿਹਾ ਗਿਆ, ਕੀ ਸੁਣਾਇਆ ਗਿਆ, ਕੀ ਮਤਲਬ। ਉਹ ਸੁੱਤੇ ਪਏ ਨੇ, ਉਹਨਾਂ ਦੀ ਆਤਮਾ ਕੀ ਹੈ? ਸੁੱਤੀ ਹੈ। ਤਾਂ ਆਪਾਂ ਇਦਾਂ ਦੇ ਨਹੀਂ ਬਣਨਾ। ਪਰਮੇਸ਼ਰ ਦੇ ਅੱਗੇ ਆਪਣੀ ਇਸ ਭਵਨ ਨੂੰ, ਇਸ ਹੈਕਲ ਨੂੰ ਪ੍ਰਭੂ ਦੇ ਅੱਗੇ ਲੈ ਕੇ ਜਾਣਾ ਔਰ ਕਹਿਣਾ, ਪ੍ਰਭੂ ਮੈਂ ਅੱਜ ਤੋਂ ਆਪਣੇ ਘੁੱਟਿਆਂ ਤੇ ਹੋ ਜਾਈਏ ਸਭ। ਪ੍ਰਭੂ ਤੁਹਾਨੂੰ ਇਸ ਵਚਨ ਦੇ ਦੁਆਰਾ ਆਸ਼ੀਸ਼ ਦੇ ਔਰ ਪ੍ਰਾਰਥਨਾ ਕਰਾਂਗੇ ਸਭ ਮਿਲ ਕੇ, ਸਭ ਜਾਣੇ ਪ੍ਰਭੂ ਦੇ ਅੱਗੇ ਹਲੀਮ ਹੋ ਜਾਣਾ, ਨਮਰ ਹੋ ਜਾਣਾ, ਕਹਿਣਾ ਪਿਤਾ ਪਰਮੇਸ਼ਰ ਅੱਜ ਮੈਂ ਆਪਣੇ ਆਪ ਨੂੰ ਪ੍ਰਭੂ ਜੀ ਤੇਰੇ ਅੱਗੇ ਲੈ ਕੇ ਆਉਂਦੀ ਹਾਂ, ਲੈ ਕੇ ਆਉਂਦਾ, ਹੱਥਾਂ ਨੂੰ ਉਠਾ ਕੇ ਆਪਣੇ ਦਿਲ ਤੋਂ ਦੁਆ ਕਰਨੀ, ਦਿਲ ਤੋਂ ਪ੍ਰਭੂ ਦੇ ਅੱਗੇ ਪਛਤਾਪ ਕਰਨਾ, ਪਰਮੇਸ਼ਰ ਜਾਣੇ ਅਣਜਾਣੇ ਵਿੱਚ ਮੇਰੇ ਕੋਲੋਂ ਕੋਈ ਗਲਤੀ ਹੋਈ, ਭੁੱਲ ਚੁੱਕ ਹੋਈ, ਮੈਂ ਕਿਸੇ ਨੂੰ ਧੋਖਾ ਦਿੱਤਾ, ਗੁਨਾਹ ਕੀਤਾ, ਪਾਪ ਕੀਤਾ, ਬਦੀ ਕੀਤੀ ਹੈ, ਕਿਸੇ ਦੇ ਲਈ ਆਪਣੇ ਮਨ ਦੇ ਵਿੱਚ ਮੈਲ ਰੱਖੀ ਆ, ਪਿਤਾ ਪਰਮੇਸ਼ਰ ਅੱਜ ਮੈਂ ਖੁਦਾ ਯਿਸੂ ਮਸੀਹ ਦੇ ਨਾਮ 'ਚ ਆਪਣੇ ਅੰਦਰੋਂ ਇਸ ਮੈਲ ਕਚੈਲ ਨੂੰ ਮੈਂ ਬਾਹਰ ਕੱਢਦੀ ਹਾਂ ਤੇ ਕੱਢਦਾ ਯਿਸੂ ਦੇ ਨਾਮ 'ਚ। ਅੱਜ ਪਿਤਾ ਪਰਮੇਸ਼ਰ ਖੁਦਾ ਇਸ ਭਵਨ ਦੇ ਵਿੱਚ ਬਸ ਤੇਰਾ ਵਾਸ ਹੋ ਜਾਏ ਪਿਤਾ ਪਰਮੇਸ਼ਰ, ਹਰ ਉਹ ਬਦੀ ਨੂੰ ਮੈਂ ਕੱਢ ਦਿੰਦਾ। ਅੱਜ ਕੱਢੋ ਆਪਣੇ ਅੰਦਰੋਂ ਬਾਹਰ, ਅੱਜ ਹਰ ਉਸ ਮੈਲ ਨੂੰ ਕੱਢ ਦਿਓ, ਹਰ ਇੱਕ ਨੂੰ ਮਾਫ ਕਰ ਦਿਓ, ਚਾਹੇ ਉਹ ਤੁਸੀਂ ਭਾਵੇਂ ਕਿੰਨੇ ਵੀ ਚੰਗੇ ਹੋ, ਤੁਹਾਡੇ ਨਾਲ ਫਿਰ ਵੀ ਕਿਸੇ ਨੇ ਬੁਰਾਈ ਕੀਤੀ ਹੈ, ਤੁਸੀਂ ਆਪਣੀ ਜਗ੍ਹਾ ਤੇ ਸਹੀ ਹੋ, ਪਰ ਫਿਰ ਵੀ ਉਸ ਨੂੰ ਮਾਫ ਕਰ ਦਿਓ। ਅੱਜ ਪ੍ਰਭੂ ਦਾ ਵਚਨ ਕਹਿੰਦਾ ਜੇ ਤੁਸੀਂ ਮਾਫ ਕਰ ਦਿਓਗੇ ਮੈਂ ਵੀ ਤੁਹਾਨੂੰ ਮਾਫ ਕਰ ਦਿਆਂਗਾ, ਕਿਉਂਕਿ ਸਾਡਾ ਪਰਮੇਸ਼ਰ ਮਾਫ ਕਰਨ ਵਾਲਾ ਸਾਡਾ ਪਰਮੇਸ਼ਰ ਹੈ, ਜੋ ਸਾਨੂੰ ਮਾਫ ਕਰਦਾ ਹੈ, ਸਾਡੇ ਗੁਨਾਹਾਂ ਬੰਦੀਆਂ ਤੋਂ ਸਾਨੂੰ ਧੋ ਕੇ ਸ਼ੁੱਧ ਕਰਦਾ ਹੈ, ਤੇ ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਵੀ ਸਭਨਾਂ ਨੂੰ ਮਾਫ ਕਰ ਦਈਏ, ਕਿਉਂਕਿ ਇਹ ਪਰਮੇਸ਼ਰ ਦੀ ਸੰਤਾਨ ਆ, ਅਸੀਂ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਆ। ਸਭ ਆਪਣੇ ਮੂੰਹਾਂ ਤੋਂ ਬੋਲਦੇ। ਪ੍ਰਭੂ ਯਿਸੂ ਵਚਨ 'ਚ ਲਿਖਿਆ, ਖੁਦਾ ਜਿਸ ਰਾਤ ਨੂੰ ਫੜਾਏ ਜਾਣਾ ਸੀ ਪਿਤਾ ਪਰਮੇਸ਼ਰ ਰੋਟੀ ਲਈ ਔਰ ਬਰਕਤ ਦੇ ਕੇ ਤੋੜੀ ਔਰ ਆਪਣੇ ਚੇਲਿਆਂ ਨੂੰ ਕਿਹਾ, ਇਸ ਵਿੱਚੋਂ ਖਾਓ, ਕਿਉਂ ਜੋ ਇਹ ਮੇਰਾ ਸਰੀਰ, ਮੇਰਾ ਬਦਨ ਜੋ ਤੁਹਾਡੇ ਲਈ ਤੋੜਿਆ ਜਾਂਦਾ। ਪਿਤਾ ਪਰਮੇਸ਼ਰ ਇਹ ਰੋਟੀ ਖੁਦਾ ਤੁਹਾਡਾ ਬਦਨ ਬਣ ਜਾਏ ਪਿਤਾ ਪਰਮੇਸ਼ਰ ਜੀ, ਕਿ ਜਦ ਤੁਹਾਡੇ ਲੋਕ ਇਹਦੇ ਵਿੱਚ ਸਾਂਝੀ ਹੋਣ ਪਿਤਾ ਪਰਮੇਸ਼ਰ ਉਹਨਾਂ ਦੇ ਅੰਦਰ ਤੇਰਾ ਜੀਵਨ ਆਏ ਯਿਸੂ ਦੇ ਨਾਮ ਤੋਂ। ਪਿਤਾ ਪਰਮੇਸ਼ਰ ਤੇਰਾ ਧੰਨਵਾਦ ਕਰਦੇ ਹਾਂ, ਪਿਤਾ ਪੁੱਤਰ ਪਵਿੱਤਰ ਆਤਮਾ ਦੇ ਨਾਮ 'ਚ ਬਰਕਤ ਮੰਗਦੇ ਹਾਂ। ਖੁਦਾ ਵੱਡੀ ਕਿਰਪਾ ਕਰੋ ਯਿਸੂ ਦੇ ਨਾਮ 'ਚ, ਆਮੀਨ। ਹਾਲੇਲੂਇਆ। ਇਸੇ ਤਰ੍ਹਾਂ ਪਿਆਲੇ ਦੇ ਲਈ ਪ੍ਰਭੂ ਦਾ ਧੰਨਵਾਦ ਕਰਾਂਗੇ। ਪਿਤਾ ਪਰਮੇਸ਼ਰ ਵਚਨ 'ਚ ਲਿਖਿਆ, ਮੇਰੇ ਖੁਦਾ ਤੁਸੀਂ ਪਿਆਲਾ ਲਿਆ ਅਤੇ ਬਰਕਤ ਦੇ ਕੇ ਆਪਣੇ ਚੇਲਿਆਂ ਨੂੰ ਕਿਹਾ, ਇਸ ਵਿੱਚੋਂ ਪੀਓ, ਕਿਉਂ ਜੋ ਇਹ ਮੇਰਾ ਨਵੇਂ ਨੇਮ ਦਾ ਲਹੂ ਹੈ ਜੋ ਬਹੁਤਿਆਂ ਦੇ ਪਾਪਾਂ ਦੀ ਮਾਫੀ ਲਈ ਬਹਾਇਆ ਜਾਂਦਾ ਹੈ। ਪਿਤਾ ਪਰਮੇਸ਼ਰ ਇਹ ਪਿਆਲਾ ਖੁਦਾ ਤੁਹਾਡਾ ਪਵਿੱਤਰ ਲਹੂ ਬਣ ਜਾਏ ਮੇਰੇ ਪਿਤਾ ਪਰਮੇਸ਼ਰ। ਜਦ ਤੁਹਾਡੇ ਲੋਕ ਇਹਦੇ ਵਿੱਚ ਸਾਂਝੀ ਹੋਣ ਪਿਤਾ ਪਰਮੇਸ਼ਰ, ਹਰ ਬੰਧਨ, ਹਰ ਬਿਮਾਰੀ, ਹਰ ਰੋਗ, ਹਰ ਹਾਲਾਤ ਪਿਤਾ ਪਰਮੇਸ਼ਰ, ਹਰ ਸਰਾਪ ਪ੍ਰਭੂ ਜੀ ਇਸ ਦੇ ਦੁਆਰਾ ਖਤਮ ਹੋ ਜਾਏ ਔਰ ਪਿਤਾ ਪਰਮੇਸ਼ਰ ਤੇਰਾ ਲਹੂ ਇਹਨਾਂ ਦੇ ਜੀਵਨ ਦੇ ਵਿੱਚ ਵਧਦਾ ਜਾਏ ਮੇਰੇ ਪਿਤਾ ਪਰਮੇਸ਼ਰ। ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ 'ਚ ਮੇਰੇ ਖੁਦਾ ਬਰਕਤ ਮੰਗਦੇ ਹਾਂ ਔਰ ਖੁਦਾ ਵੱਡੀ ਕਿਰਪਾ ਕਰੋ ਯਿਸੂ ਮਸੀਹ ਦੇ ਨਾਮ 'ਚ। ਆਮੀਨ, ਆਮੀਨ, ਹਾਲੇਲੂਇਆ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ।
ਸਭ ਟੁੱਟੀਆਂ ਜੰਜੀਰਾਂ ਤੇ ਬੰਧਨ ਟੁੱਟ ਗਏ,
ਸਭ ਟੁੱਟੀਆਂ ਜ਼ੰਜੀਰਾਂ ਤੇ ਬੰਧਨ ਟੁੱਟ ਗਏ।
ਮੇਰੇ ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ।
ਮੇਰੇ ਪਾਪ ਤੇ ਸ਼ਰਾਪਾਂ ਦੇ ਬੰਧਨ ਖੁੱਲ ਗਏ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ। ਹੁਣ
ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ।
ਚੱਲ ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ।
ਉਸਕੀ ਰੂਹ ਸੇ ਭਰਤੇ ਹੁਏ ਸਭ ਟੁੱਟੀਆਂ ਜੰਜੀਰਾਂ ਤੇ ਬੰਧਨ ਟੁੱਟ ਗਏ,
ਸਭ ਟੁੱਟੀਆਂ ਜ਼ੰਜੀਰਾਂ ਤੇ ਬੰਧਨ ਟੁੱਟ ਗਏ।
ਮੇਰੇ ਪਾਪਾਂ ਦੇ ਸ਼ਰਾਬਾਂ ਦੇ ਬੰਧਨ ਖੁੱਲ ਗਏ।
ਮੇਰੇ ਪਾਪਾਂ ਦੇ ਸ਼ਰਾਪਾਂ ਦੇ ਬੰਧਨ ਖੁੱਲ ਗਏ।
ਹੁਣ ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ।
ਹੱਸਣ ਦੀ ਵਾਰੀ ਏ ਮੇਰੀ, ਮੈਂ ਤੇ ਜ਼ਿੰਦਗੀ 'ਚ ਆਪਣੀ ਬੜਾ ਹੀ ਰੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ। ਆਖੀ ਜਾ, ਆਖੀ ਜਾ, ਯਿਸੂ ਕੇ ਰੂਹ ਸੇ।
ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ ਹਾਂ।
ਆਖੀ ਜਾ, ਆਖੀ ਜਾ, ਆਖੀ ਜਾ, ਮੈਂ ਤੇ ਯਿਸੂ ਦੇ ਲਹੂ ਦੇ ਨਾਲ ਸ਼ੁੱਧ ਹੋਇਆ।
ਪਾਪੀਆਂ ਦੇ ਉੱਤੇ ਉਸਨੇ ਵੱਡੀ ਭਲਾਈ ਏ ਕੀਤੀ।
ਪਾਪੀਆਂ ਦੇ ਉੱਤੇ ਉਸਨੇ ਵੱਡੀ ਭਲਾਈ ਕੀਤੀ।